ਆ ਪਿੰਡ ਦੀ ਪੰਚਾਇਤ ਜੇਕਰ ਸਾਰੇ ਪਿੰਡਾਂ ਦੀ ਪੰਚਾਇਤ ਇਸ ਵਰਗੀ ਬਣ ਜਾਵੇ ਤਾਂ ਪਿੰਡ ਦਾ ਸੁਧਾਰ ਹੋ ਜਾਵੇਗਾ। ਜੀ ਹਾਂ, ਦੱਸ ਦਈਏ ਕਿ ਸੰਗਰੂਰ ਦੇ ਪਿੰਡ ਜਹਾਂਗੀਰ ਦੀ ਪੰਚਾਇਤ ਨੇ ਨਸ਼ੇ ਦੇ ਖਿਲਾਫ ਇੱਕ ਅਜਿਹਾ ਸਖਤ ਮਤਾ ਪਾਸ ਕੀਤਾ ਹੈ ਕਿ ਪਿੰਡ ਦੇ ਵਿੱਚ ਜਿਹੜੇ ਅਜਿਹੇ ਲੋਕ ਨੇ, ਉਹਨਾਂ ਦੀਆਂ ਸੁਣ ਕੇ ਲੱਤਾਂ ਜ਼ਰੂਰ ਕੰਬ ਗਈਆਂ ਹੋਣਗੀਆਂ ਕਿ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ ਤੇ ਉਸ ਦੇ ਪੱਖ ਦੇ ਵਿੱਚ ਪਿੰਡ ਦੀ ਪੰਚਾਇਤ ਕਦੇ ਵੀ ਨਹੀਂ ਜਾਵੇਗੀ ਤੇ ਨਾ ਹੀ ਕੋਈ ਇਨਸਾਫ ਤੇ ਨਾ ਹੀ ਕੋਈ ਸਮਝੌਤਾ ਕੀਤਾ ਜਾਵੇਗਾ। ਇਸ ਤੋਂ ਇਲਾਵਾ ਹੋਰ ਕਿਹੜਾ-ਕਿਹੜਾ ਨਸ਼ੇ ਨੂੰ ਲੈ ਕੇ ਮਤਾ ਪਾਸ ਕੀਤਾ ਗਿਆ, ਆਓ ਸੁਣਦੇ ਹਾਂ।
ਸਾਰੇ ਨਗਰ ਵਾਸੀਆਂ ਦੀ, ਮੋਹਤਬਰ ਬੰਦਿਆਂ ਦੀ ਮੌਜੂਦਗੀ ਵਿੱਚ ਤੇ ਪਿੰਡ ਦੀ ਪੰਚਾਇਤ ਦੀ ਸਹਿਮਤੀ ਨਾਲ, ਸਾਰਿਆਂ ਦੀ ਸਹਿਮਤੀ ਨਾਲ ਇੱਕ ਨਸ਼ਿਆਂ ਦੇ ਵਿਰੁੱਧ ਮਤਾ ਪਾਸ ਕੀਤਾ ਗਾ। ਇਸ ਦੇ ਤਹਿਤ ਕੋਈ ਵੀ ਵਿਅਕਤੀ ਜਿਹੜਾ ਨਸ਼ੇ ਦਾ ਆਦੀ ਹੋ ਚੁੱਕਿਆ ਗਾ, ਕੋਈ ਨੌਜਵਾਨ ਜਿਸ ਤਰ੍ਹਾਂ ਕੋਈ ਚਿੱਟੇ ਦਾ, ਮੈਡੀਕਲ ਨਸ਼ੇ ਦਾ, ਤੇ ਅਸੀਂ ਕੋਸ਼ਿਸ਼ ਕਰਨੀ ਆ ਵੀ ਉਹਦਾ ਇਲਾਜ ਕਰਾਈਏ, ਉਹਨੂੰ ਕਿਸੇ ਵੀ ਸੈਂਟਰ ਜਾਂ ਹਸਪਤਾਲ ਦੇ ਵਿੱਚ ਭਰਤੀ ਕਰਾ ਕੇ ਉਹਦੀ ਜੋ ਵੀ ਬਣਦੀ ਮਦਦ ਆ ਕੀਤੀ ਜਾਊਗੀ, ਉਹਨੂੰ ਨਸ਼ੇ ਤੋਂ ਰਹਿਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਬਾਕੀ ਜਿਹੜਾ ਹੈਗਾ ਗਾ ਵੀ ਜਿਹੜਾ ਨਸ਼ਾ ਗਾ, ਇਹ ਅੱਜ ਕੱਲ੍ਹ ਜ਼ਿਆਦਾ ਵੱਧ ਰਿਹਾ ਕਿਉਂਕਿ ਇਹਦੀ ਸਪਲਾਈ ਆ ਜਿਹੜੀ ਪਿੰਡਾਂ ਦੇ ਵਿੱਚ ਆਮ ਹੋ ਰਹੀ ਹੈਗੀ। ਤੇ ਅਸੀਂ ਇਹ ਫੈਸਲਾ ਕਰਿਆ ਗਾ ਵੀ ਕੋਈ ਵੀ ਆਪਣੇ ਪਿੰਡ ਦਾ ਵਿਅਕਤੀ ਜਾਂ ਕੋਈ ਬਾਹਰੀ ਵਿਅਕਤੀ ਜੇ ਸਾਡੇ ਪਿੰਡ ਵਿੱਚ ਨਸ਼ਾ ਵੇਚਦਾ ਫੜਿਆ ਗਿਆ ਜਾਂ ਕਿਸੇ ਵੀ ਨਸ਼ਾ ਵੇਚਣ ਵਾਲੇ ਨਾਲ ਨਸ਼ਾ ਖਾਣ ਵਾਲੇ ਦਾ ਕੋਈ ਸੰਪਰਕ ਕਰਵਾਉਂਦਾ ਗਾ, ਤਾਂ ਅਸੀਂ ਉਹਦੇ ਵਿਰੁੱਧ ਬਣਦੀ ਕਾਰਵਾਈ ਕਰਾਂਗੇ ਤੇ ਪ੍ਰਸ਼ਾਸਨ ਦੇ ਸਹਿਯੋਗ ਨਾਲ ਉਹਦਾ ਜਿਹੜੀ ਜਾਣਕਾਰੀ ਹੈਗੀ ਪੁਲਿਸ ਨੂੰ ਦਿੱਤੀ ਜਾਊਗੀ ਤੇ ਪਿੰਡ ਦਾ ਕੋਈ ਵੀ ਵਿਅਕਤੀ ਜਾਂ ਪੰਚਾਇਤ ਮੈਂਬਰ, ਸਰਪੰਚ ਉਹਦੀ ਕਿਸੇ ਵੀ ਤਰ੍ਹਾਂ ਦੀ ਮਦਦ ਨਹੀਂ ਕਰੂਗਾ। ਤੇ ਸੋ ਇਹ ਇਹ ਸਾਡਾ ਇੱਕ ਨਿੱਕਾ ਜਿਹਾ ਉਪਰਾਲਾ ਤੇ ਸਾਡੀ ਕੋਸ਼ਿਸ਼ ਆ ਵੀ ਅਸੀਂ ਆਉਣ ਵਾਲੇ ਸਮੇਂ 'ਚ ਸਾਡੇ ਪਿੰਡ ਨੂੰ ਨਸ਼ਾ ਮੁਕਤ ਕਰ ਸਕੀਏ ਤੇ ਵੱਧ ਤੋਂ ਵੱਧ ਨੌਜਵਾਨਾਂ ਨੂੰ ਖੇਡਾਂ ਨਾਲ ਤੇ ਪੜ੍ਹਾਈ ਨਾਲ ਜੋੜ ਸਕੀਏ ਤੇ ਜਿਹੜੀ ਨੌਜਵਾਨ ਨੌਜਵਾਨ ਹੈਗਾ ਆਪਣਾ, ਉਹ ਸਿੱਧੇ ਰਾਹ ਪੈ ਸਕਣ।
ਇਹ ਜੀ ਸਾਨੂੰ ਬਹੁਤ ਕੁਝ ਸੋਚਣਾ ਪਿਆ। ਵੈਸੇ ਤੁਹਾਨੂੰ ਪਤਾ ਹੀ ਹੈਗਾ ਹੁਣ ਨਸ਼ਾ ਦਾ ਹੜ੍ਹ ਚੱਲ ਰਿਹਾ, ਲੋਕ ਨਸ਼ਿਆਂ ਦੇ ਜੋ ਸਾਡੇ ਵਰਗੇ ਨੌਜਵਾਨ ਨੇ ਬਹੁਤ ਨਸ਼ਿਆਂ ਦੇ ਆਦੀ ਹੋ ਚੁੱਕੇ ਨੇ। ਸਾਡੀ ਪਿੰਡ ਦੀ ਪੰਚਾਇਤ ਨੇ ਪਿੰਡ ਦੇ ਪਤਵੰਤੇ ਸੱਜਣ ਜੋ ਪਿੰਡ ਦੇ ਮੋਹਤਬਾਰ ਬੰਦੇ ਆ ਜਾਂ ਹੋਰ ਪਿੰਡ ਨਗਰ ਪੰਚਾਇਤ ਨੂੰ ਸਾਰਿਆਂ ਨੂੰ ਮਿਲ ਕੇ ਇਹ ਆਪਾਂ ਇੱਕ ਮੰਨ ਲਓ ਉਹਨਾਂ ਦੀ ਆਪਾਂ ਇੱਕ ਸਲਾਹ ਦੇ ਨਾਲ ਇਹ ਮਤਾ ਪਾਇਆ। ਤੇ ਤੁਹਾਨੂੰ ਪਤਾ ਹੀ ਆ ਹੁਣ ਜੋ ਬੰਦਾ ਇੱਕ ਨਸ਼ਾ ਕਰਦਾ ਪਹਿਲਾਂ ਤਾਂ ਉਹ ਆਪਦਾ ਘਰ ਖਾਣਾ ਸਟਾਰਟ ਕਰਦਾ, ਜਦੋਂ ਉਹ ਆਪਣਾ ਘਰ ਖਾ ਜਾਂਦਾ ਸਾਰਾ ਫਿਰ ਉਹ ਗਵਾਂਢੀਆਂ ਦਾ ਘਰ ਖਾਣਾ ਸਟਾਰਟ ਕਰਦਾ, ਚੋਰੀਆਂ ਚੱਪਿਆ ਕਰਦਾ। ਅਸੀਂ ਇਹੀ ਚੀਜ਼ਾਂ ਅਸੀਂ ਦੇਖਦੇ ਹੋਏ ਅਸੀਂ ਇਹ ਫੈਸਲਾ ਲਿਆ ਵੀ ਜੋ ਵੀ ਕੋਈ ਬੰਦਾ ਨਸ਼ਾ ਵੇਚਦਾ ਜਾਂ ਨਸ਼ਾ ਕਰਦਾ ਤੇ ਚੋਰੀ ਚੱਪੇ ਕਰਦਾ, ਅਸੀਂ ਸਾਡੀ ਪਿੰਡ ਦੀ ਪੰਚਾਇਤ ਜਾਂ ਸਾਡੇ ਪਿੰਡ ਦਾ ਕੋਈ ਵੀ ਬੰਦਾ ਉਹਨਾਂ ਦਾ ਕੋਈ ਸਾਥ ਨਹੀਂ ਦੇਊਗਾ। ਤੇ ਅਸੀਂ ਬਹੁਤ ਵਧੀਆ ਚੀਜ਼ ਨੂੰ ਦੇਖਦਾ ਤੇ ਸਾਡੇ ਪਿੰਡ ਦਾ ਬਹੁਤ ਵਧੀਆ ਸਹਿਯੋਗ ਆ ਸਾਡੇ ਨਾਲ। ਤੇ ਇੱਕ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਆਪਣੀ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ ਵੀ ਜਿਸ ਤਰ੍ਹਾਂ ਅਸੀਂ ਆਪਣੇ ਪਿੰਡ ਦੇ ਵਿੱਚ ਪਹਿਲ ਕੀਤੀ ਆ ਤਾਂ ਤੁਸੀਂ ਸਾਡਾ ਥੋੜ੍ਹਾ ਜਿਹਾ ਸਾਥ ਦਿਓ। ਜੋ ਸਾਡੇ ਪਿੰਡ ਦੇ ਦੋ ਤਿੰਨ ਇਹੋ ਜਿਹੇ ਰਾਹ ਹੈਗੇ ਆ ਜਿੱਥੇ ਸਾਨੂੰ ਡਰ ਆ ਨਸ਼ਾ ਵਿਕਦਾ ਗਾ ਜਾਂ ਨਸ਼ੇ ਕਰਦੇ ਆ, ਤੇ ਅਸੀਂ ਚਾਹੁੰਦੇ ਹਾਂ ਵੀ ਉੱਥੇ ਪੁਲਿਸ ਪ੍ਰਸ਼ਾਸਨ ਆ ਕੇ ਆਪਣੀ ਗੱਡੀਆਂ ਲੈ ਕੇ ਇੱਕ ਦੋ ਗੇੜੇ ਮਾਰੇ ਜਾਣ। ਅਸੀਂ ਆਪਣੇ ਤੌਰ ਤੇ ਵੀ ਕੋਸ਼ਿਸ਼ ਕਰਾਂਗੇ ਉਹ ਵੀ ਸਾਡਾ ਸਾਥ ਦੇਣ।
ਜਿਹੜੇ ਮਤੇ ਦੀ ਅਸੀਂ ਸ਼ਲਾਘਾ ਕਰਦੇ ਹਾਂ, ਬਹੁਤ ਸਲਾਹੁਣਯੋਗ ਇਹ ਪੰਚਾਇਤ ਨੇ ਉਪਰਾਲਾ ਕੀਤਾ, ਲੋਕਾਂ ਦਾ ਸਹਿਯੋਗ ਲੈ ਕੇ ਪਿੰਡ ਨੂੰ ਨਸ਼ੇ ਤੋਂ ਮੁਕਤ ਕਰਾਉਣ ਦਾ।
ਇਹਦੀ ਵਧਾਈ ਦੇਣੀ ਬਣਦੀ ਹੈ। ਇਕੱਲੀ ਵਧਾਈ ਨਾਲ ਹੀ ਨਹੀਂ ਸਰਨਾ, ਸਾਨੂੰ ਸਾਰੇ ਪਿੰਡ ਨੂੰ ਪੰਚਾਇਤ ਦਾ ਸਾਥ ਦੇਣ ਦੀ ਲੋੜ ਹੈ। ਅਸੀਂ ਪੰਚਾਇਤ ਦਾ ਸਾਥ ਦੇਈਏ। ਨਸ਼ਾ ਇੰਨਾ ਮਾੜੀ ਲਾਹਨਤ ਹੈ, ਨਸ਼ੇ ਨੇ ਸਾਡਾ ਪੰਜਾਬ ਬਰਬਾਦ ਕਰਤਾ, ਸਾਡੇ ਪੰਜਾਬ ਦੀ ਜਵਾਨੀ ਬਰਬਾਦ ਕਰਤੀ, ਸਾਡੇ ਪੰਜਾਬ ਦੀ ਜਵਾਨੀ ਬਰਬਾਦ ਕਰਤੀ, ਘਰਾਂ ਦੇ ਘਰ ਉਜਾੜ ਤੇ। ਜਿਹੜੀ ਨਸ਼ੇ ਦੀ ਲਾਹਨਤ ਹੈ, ਇਹਨੂੰ ਮੌਕੇ ਮੌਕੇ ਦੀਆਂ ਸਰਕਾਰਾਂ, ਸਰਕਾਰਾਂ ਦੀ ਪੁਲਿਸ ਰੋਕਣ ਦੇ ਉਪਰਾਲੇ ਕਰ ਰਹੀ ਹੈ, ਪਰ ਇਹ ਨਸ਼ਾ ਵੱਧਦਾ ਜਾ ਰਿਹਾ ਹੈ। ਇਹਦਾ ਕਾਰਨ ਇਹ ਹੈ, ਜਿਵੇਂ ਅੱਜ ਸਾਡੀ ਪੰਚਾਇਤ ਨੇ ਉਪਰਾਲਾ ਕਰਿਆ, ਪਿੰਡ ਦੇ ਲੋਕ ਇਕੱਠੇ ਹੋ ਕੇ ਨਸ਼ੇ ਦੇ ਖਿਲਾਫ ਮੁਹਿੰਮ ਵਿੱਢਣ। ਇਕੱਲੇ ਮਤਿਆਂ ਨਾਲ ਨਹੀਂ ਸਰਨਾ, ਮੁਹਿੰਮ ਵਿੱਢਣੀ ਪਊਗੀ। ਉਸ ਤੋਂ ਬਾਅਦ ਸਰਕਾਰ ਨੂੰ ਜਿਹੜੇ ਲੋਕ ਨਸ਼ੇ ਦੇ ਆਦੀ ਬਣ ਗਏ, ਨਸ਼ੇ ਦੇ ਜਿਹੜੇ ਲੋਕ ਆਦੀ ਬਣ ਗਏ, ਉਹ ਲੋਕਾਂ ਨੂੰ ਨਸ਼ਾ ਮੁਕਤ ਕਿਵੇਂ ਕਰਨਾ ਹੈ, ਉਹ ਲੋਕਾਂ ਨੂੰ ਕੋਈ ਤਕਲੀਫ ਨਾ ਹੋਵੇ, ਕਿਸੇ ਦੀ ਜਾਨ ਨਾ ਜਾਵੇ। ਜਿੰਨਾ ਚਿਰ ਜਿਹੜੇ ਨਸ਼ੇ
ਸੋ ਦੱਸ ਦਈਏ ਕਿ ਨਸ਼ੇ ਦੇ ਖਿਲਾਫ ਜਿੱਥੇ ਪੰਜਾਬ ਸਰਕਾਰ ਸਖਤ ਨਜ਼ਰ ਆ ਰਹੀ ਹੈ ਤੇ ਪੁਲਿਸ ਪ੍ਰਸ਼ਾਸਨ ਨੂੰ ਸਖਤ ਨਿਰਦੇਸ਼ ਦਿੱਤੇ ਗਏ ਨੇ, ਦੂਜੇ ਪਾਸੇ ਹੁਣ ਪਿੰਡ ਦੀਆਂ ਪੰਚਾਇਤਾਂ ਆਪ ਮੁਹਾਰੇ ਹੋ ਕੇ ਹੁਣ ਸਰਕਾਰ ਦਾ ਸਾਥ ਦਿੰਦੀਆਂ ਨਜ਼ਰ ਆ ਰਹੀਆਂ ਨੇ ਤੇ ਪਿੰਡਾਂ ਦੇ ਵਿੱਚ ਸਖਤ ਮਤੇ ਪਾਸ ਕੀਤੇ ਜਾ ਰਹੇ ਨੇ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।